वो भी नहीं और फेस ऑडियो पर इधर देखो पीछे भी ना पीछे भी ना तो नहीं तो सामने ਸਰ ਆਈਜੀ ਸਾਹਿਬ ਕੋ ਬੜੀ ਪ੍ਰਾਰਥਨਾ ਕਰਦਾ ਹਾਂ ਇਹ 25 ਜਨਵਰੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਥਾਣਾ ਡੀਵੀਜ਼ਨ ਦੇ ਵਿੱਚ ਜਿਸ ਦੇ ਵਿੱਚ ਮਦਈ ਜਿਹੜਾ ਹਨੀ ਸ਼ਰਮਾ ਨੇ ਦੱਸਿਆ ਵੀ ਮੇਰੇ ਪਿਤਾ ਨੂੰ ਦਿਨ ਅਣਪਛਾਤੇ ਨੌਜਵਾਨਾਂ ਨੇ ਦਾਤਰ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਉਸ ਕੋਲੋਂ ਜਿਹੜੀ ਕੁਛ ਨਕਦੀ ਸੀ ਉਹ ਖੋ ਕੇ ਉਤੋਂ ਫਰਾਰ ਹੋ ਗਏ ਇਸ ਤੇ ਮੁਕੱਦਮਾ ਨੰਬਰ ਜਿਹੜਾ 3/25/25 25125 ਦਾ ਜਿਹੜਾ ਥਾਣਾ ਡੀਵੀਜ਼ਨ ਦਾ ਜਿਹੜਾ ਦਰਜ ਕੀਤਾ ਗਿਆ ਜਿਹੜਾ ਐਸ ਐਚਓ ਸਾਹਿਬ ਇਹਨਾਂ ਦੀ ਟੀਮ ਤੇ ਐਸ ਥੀਪੀ ਸਾਹਿਬ ਸਰਦਾਰ ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜਾ ਵਾ ਪੂਰੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇਹਨੂੰ ਵਰਕਆਊਟ ਕਰਦੇ ਆ ਇਸ ਨੂੰ ਟ੍ਰੇਸ ਕੀਤਾ ਗਿਆ ਟ੍ਰੇਸ ਕਰਕੇ ਇਹ ਤਿੰਨ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਜਿਹੜੇ ਆ ਗ੍ਰਫਤਾਰ ਕੀਤੇ ਗਏ ਨੇ ਦੋਸ਼ੀ ਇੱਕ ਜੁਵినਾਈਲ ਐਂਡ ਤੇ ਦੋ ਜਿਹੜੇ ਆ ਮੇਜਰ ਨੇ ਇੱਕ ਰਿਸ਼ਭ ਲੁੰਬਾ ਤੇ ਇੱਕ ਸੂਰਜ ਕੁਮਾਰ ਇੱਕ ਨਵਾਂ ਕੋਟ ਤੇ ਦੂਜਾ ਹਰੀਪੁਰੇ ਦਾ ਰਹਿਣ ਵਾਲਾ ਇਹਨਾਂ ਨੇ ਕਾਫੀ ਛੋਟੀਆਂ-ਛੋਟੀਆਂ ਵਾਰਦਾਤਾਂ ਨੂੰ ਇਸ ਏਰੀਆ ਦੇ ਵਿੱਚ ਅੰਜਾਮ ਦਿੱਤਾ ਸੀਗਾ ਇਹ ਨਾ ਨੂੰ ਗ੍ਰਫਤਾਰ ਕਰਕੇ ਇਹਨਾਂ ਕੋਲੋਂ 13 ਮੋਬਾਈਲ ਫੋਨ ਜਿਹੜੇ ਵੱਖ-ਵੱਖ ਸਮੇਂ ਦੇ ਉੱਤੇ ਇਹਨਾਂ ਕੋਲੇ ਸਨ ਉਹ ਬਰਾਮਦ ਕੀਤੇ ਗਏ ਨੇ ਇੱਕ ਜਿਹੜੀ ਇਹ ਐਕਟਿਵਾ ਜਿਸ ਦੇ ਉੱਤੇ ਵਾਰਦਾਤ ਕਰਦੇ ਸਨ ਉਹ ਬਰਾਮਦ ਕੀਤੀ ਗਈ ਹੈ ਤੇ ਪਲੱਸ ਕੁਝ ਕਰੰਸੀ ਬਰਾਮਦ ਕੀਤੀ ਗਈ ਹੈ ਇਸ ਦੇ ਵਿੱਚ ਇੱਕ ਪ੍ਰਾਣਾ ਮੁਕਦਮਾ ਜਿਹੜਾ ਗੇਟ ਥਾਣਾ ਗੇਟ ਥਾਣਾ ਡੀ ਡਿਵੀਜ਼ਨ ਦੇ ਵਿੱਚ ਦਰਜ ਸੀਗਾ 7424 ਉਹ ਵੀ ਵਾਰਦਾਤ ਉਹਨਾਂ ਕੀਤੀ ਸੀਗੀ ਤੇ ਉਸ ਦੇ ਵਿੱਚ ਜਿਹੜਾ ਮੋਬਾਈਲ ਫੋਨ ਆ ਇਸ ਦੇ ਵਿੱਚ ਰਿਕਵਰ ਹੋਇਆ ਹੈ ਇਨਾ ਇਸ کیس ਨੂੰ ਹੱਲ ਕਰਕੇ ਇਸ ਏਰੀਆ ਦੇ ਜਿਹੜੀਆਂ ਛੋਟੀਆਂ-ਛੋਟੀਆਂ ਕਾਫੀ ਵਾਰਦਾਤਾਂ ਇਹਨਾਂ ਕੀਤੀਆਂ ਸੀ ਨਾ ਉਹ ਪੁਲਿਸ ਨੇ ਇਸ ਟੀਮ ਨੇ ਜਿਹੜੀ ਆ ਟ੍ਰੇਸ ਕੀਤੀਆਂ ਸਰ ਬੈਕਗ੍ਰਾਉਂਡ ਇਹ ਇਹਨਾਂ ਦਾ ਪੁਰਾਣਾ ਕੋਈ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈਗਾ ਇਹ ਛੋਟੀਆਂ-ਛੋਟੀਆਂ ਜਿਹੜਾ ਘਰੋਂ ਨਿਕਲਦੇ ਸੀ ਇਕੱਠੇ ਹੋ ਕੇ ਤੇ ਤਿੰਨੇ ਜਾਣੇ ਦਫ਼ਤਰ ਦੀ ਮਦਦ ਦੇ ਨਾਲ ਇਹ ਇੱਥੋਂ ਜਿਹੜਾ ਗੰਦਾ ਨਾਲਾ ਜਿਹੜਾ ਅੱਗੇ ਪੈਂਦਾ ਉੱਥੋਂ ਲੈ ਕੇ ਤੇ ਇੱਥੇ ਛੋਟਾ ਹਰੀਪੁਰਾ ਈ ਡਿਵੀਜ਼ਨ ਦਾ ਏਰੀਆ ਇੱਥੇ ਆਸ-ਪਾਸ ਜਿਹੜੀਆਂ ਇਹ ਵਾਰਦਾਤਾਂ ਛੋਟੀਆਂ-ਛੋਟੀਆਂ ਨੂੰ ਅੰਜਾਮ ਦਿੰਦੇ ਸੀਗੇ ਇਸ ਨੂੰ ਜਿਹੜਾ ਟ੍ਰੇਸ ਕਰਕੇ ਜਿਹੜਾ ਅਲੱਗ-ਅਲੱਗ ਵਰਦਾ ਤਾਂ ਜੜੀਆਂ ਉਹ ਟ੍ਰੇਸ ਹੋਈਆਂ ਨੇ ਸਰ ਕੋਈ ਇਹਨਾਂ ਦਾ ਕੋਈ ਹੋਰ ਮੈਂਬਰ ਹੈ ਨਹੀਂ ਫਿਲਹਾਲ ਅਜੇ ਤੱਕ ਇਹ ਤਿੰਨ ਮੈਂਬਰ ਜਿਹੜੇ ਆ ਇਕੱਠੇ ਜਿਹੜੇ ਆ ਉਹ ਕੰਮ ਕਰਦੇ ਸੀਗੇ ਇਸ ਨੂੰ ਹੋਰ ਵੀ ਇਨਵੈਸਟਿਗੇਟ ਕੀਤਾ ਜਾ ਰਿਹਾ ਕੋਈ ਹੋਰ ਵਰਦਾ ਤਾਂ ਵੀ ਇਹਨਾਂ ਚੋਂ ਨਿਕਲਣੀ ਹੈ ਸਰ ਹੁਣ ਕਿੰਨੇ ਮੰਨਿਆ ਪੁੱਲ 13 ਜਿਹੜੇ ਮੋਬਾਈਲ ਤੋਂ ਦੱਸਿਆ 13 ਮੋਬਾਈਲ ਤੋਂ ਜਿਹੜੇ ਰਿਕਵਰ ਹੋਏ ਨੇ ਤੇ ਉਸ ਦੇ ਵਿੱਚ ਇੱਕ ਇਸੇ ਥਾਣੇ ਦਾ ਮਕਦਮਾ ਜਿਹੜਾ ਵਾ ਟ੍ਰੇਸ ਹੋਇਆ ਤੇ ਬਾਕੀ ਹੋਰ ਵੇਖ ਰਹੇ ਆ ਕਿ ਕਿਹੜੇ-ਕਿਹੜੇ ਥਾਣਿਆਂ ਦੇ ਵਿੱਚੋਂ ਜਿਹੜੇ ਆ ਇਨਸੀਡੈਂਟਾਂ ਸਰ ਉਹ ਲਗਾਤਾਰ ਜਾਰੀ ਰਹਿਣ ਦੇ ਵਿੱਚ ਲੋਕਾਂ ਨੂੰ ਕਿੱਥਾ ਹੋਵਾ ਬਿਲਕੁਲ ਕੋਈ ਵੀ ਕੋਈ ਵੀ ਸਨੇਚਿੰਗ ਹੁੰਦੀ ਆ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਵੀ ਇਹ ਇੱਕ ਆਮ ਜਿਹੜਾ ਸਿਟੀਜ਼ਨ ਆ ਉਸ ਦੇ ਉੱਤੇ ਇੱਕ ਬੜਾ ਤਕੜਾ ਟਰੋਮਾ ਹੈ ਤੇ ਸੀਪੀ ਸਾਹਿਬ ਵੱਲੋਂ ਸਾਰਿਆਂ ਨੂੰ ਸਾਡੇ ਲੈਵਲ ਤੋਂ ਲੈ ਕੇ ਥੱਲੇ ਐਸਐਚਓ ਚਮਕੀ ਜਾਰੀ ਤੱਕ ਸਖਤ ਹਦਾਇਤਾਂ ਨੇ ਜੇ ਇਹੋ ਜੀ ਇਨਸੀਡੈਂਟ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਸ ਨੂੰ ਦਰਜ ਕਰਕੇ ਤੇ ਉਸ ਦੇ ਉੱਤੇ ਬਕਾਇਦਾ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾਂ ਉਹਨੂੰ ਪ੍ਰिवੈਂਟ ਕਰਨ ਦੀ ਕੋਸ਼ਿਸ਼ ਕਰਨੀ ਹੈ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਇਸ ਦੇ ਉੱਤੇ ਲੱਗੀਆਂ ਹੋਈਆਂ ਨੇ ਇਨ ਕੇ 100% ਜਿਹੜੀ ਜਿਹੜਾ ਟ੍ਰੇਸ ਕਰਕੇ ਜਿਹੜਾ ਉਹ ਦਿੱਤਾ ਜਾਂਦਾ ਇਹ ਇਸੇ ਤਰ੍ਹਾਂ ਤੁਸੀਂ ਵੇਖਿਆ ਵੀ ਹੋਏਗਾ ਵੀ ਇਹਦੇ ਵਿੱਚ ਵੀ ਕਮਿਸ਼ਨਰੇਟ ਪੁਲਿਸ ਦੇ ਵਿੱਚ ਵਰਦਤਾਂ ਦੇ ਵਿੱਚ ਕਮੀ ਵੀ ਆਈ ਹੈ ਤੇ ਜਿਹੜੀਆਂ ਹੋਈਆਂ ਨੇ ਉਸ ਦੀ ਟ੍ਰੇਸ ਪਰਸੈਂਟੇਜ ਵੀ ਆਲਮੋਸਟ 90 90% ਤੋਂ ਵੱਧ ਹੈ ਬਿਲਕੁਲ ਜੀ ਜਿਹੜੇ ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਦੇ ਉੱਤੇ ਪੁਲਸ ਦਾ ਸ਼ਿਕੰਜਾ ਜਿਹੜਾ ਵਾ ਲਗਾਤਾਰ ਬਰਕਰਾਰ ਰਹਿ ਰਿਹਾ ਹੈ